ਹਾਂਜੀ ਸਰ, ਕੀ ਨਾਮ ਜਿਹੜਾ ਚੇਤਨਸ਼ੀਲ ਸੰਸਥਾ ਦੇ ਵੱਲੋਂ ਜਿਹੜਾ ਪੁਰਸਕਾਰ ਸਨਮਾਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਮੈਂ ਡਾਕਟਰ ਹਰੀ ਸਿੰਘ ਜਾਚਕ, ਸਕੱਤਰ ਸਾਹਿਤਕ ਸਰਗਰਮੀਆਂ, ਪੰਜਾਬੀ ਸਾਹਿਤ ਅਕੈਡਮੀ। ਅੱਜ ਬਹੁਤ ਹੀ ਵੱਡੇ ਪੱਧਰ ਤੇ ਬਹੁਤ ਮਹਾਨ ਹਸਤੀ ਗੁਰਪੁਰਵਾਸੀ ਡਾਕਟਰ ਆਤਮ ਹਮਰਾਹੀ ਜੀ ਦੀ ਯਾਦ ਦੇ ਵਿੱਚ ਅ, ਪੁਰਸਕਾਰ ਸਮਾਗਮ ਪੰਜਾਬੀ ਸਾਹਿਤ ਅਕੈਡਮੀ ਦੇ ਪੰਜਾਬੀ ਭਵਨ ਵਿਖੇ ਇਹ ਕਰਵਾਇਆ ਗਿਆ ਹੈ। ਚਿੰਤਨਸ਼ੀਲ ਸਾਹਿਤ ਧਾਰਾ ਦੇ ਮੁਖੀ ਮਨਦੀਪ ਕੌਰ ਭੰਵਰਾ ਜੀ, ਉਹਨਾਂ ਦੀ ਦੇਖ ਰੇਖ ਹੇਠ ਅੱਜ ਬਹੁਤ ਹੀ ਸਤਿਕਾਰਤ ਸ਼ਖਸੀਅਤਾਂ ਡਾਕਟਰ ਦਵਿੰਦਰ ਸੈਫੀ, ਗੁਰਚਰਨ ਕੌਰ ਕੋਚਰ, ਡਾਕਟਰ ਅ, ਜੋੜਾ ਸਾਹਿਬ ਤੇ ਹੋਰ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਹਰ ਸਾਲ ਹੀ ਇਹ ਸਮਾਗਮ ਕੀਤਾ ਜਾਂਦਾ ਹੈ ਤੇ ਮਨਦੀਪ ਕੌਰ ਭੰਵਰਾ ਜੀ ਬਹੁਤ ਹੀ ਮਿਹਨਤ ਕਰਦੇ ਨੇ, ਦਿਨ ਰਾਤ ਇੱਕ ਕਰਕੇ ਇਹ ਸਾਰੇ ਪ੍ਰੋਗਰਾਮ ਨੂੰ ਸਿਰੇ ਚੜਾਉਂਦੇ ਨੇ। ਤੇ ਅੱਜ ਸਾਰੀਆਂ ਸ਼ਖਸੀਅਤਾਂ, ਪ੍ਰਧਾਨਗੀ ਮੰਡਲ ਦੇ ਵਿੱਚ ਵੀ ਕੈਨੇਡਾ ਤੋਂ ਵੀ ਕਈ ਸਾਡੇ ਕੋਲ ਭੁਪਿੰਦਰ ਮੱਲੀ ਜੀ, ਮੋਹਨ ਗਿੱਲ ਜੀ ਕੈਨੇਡਾ ਤੋਂ ਪਹੁੰਚੇ ਹੋਏ ਸਨ, ਡਾਕਟਰ ਸੁਖਦੇਵ ਸਿੰਘ ਸਿਰਸਾ ਜੀ, ਡਾਕਟਰ ਸਰਬਜੀਤ ਸਿੰਘ ਜੀ ਪ੍ਰਧਾਨ ਪੰਜਾਬੀ ਸਾਹਿਤ ਅਕੈਡਮੀ, ਡਾਕਟਰ ਗੁਲਜ਼ਾਰ ਸਿੰਘ ਪੰਧੇਰ ਸਾਹਿਬ ਜਨਰਲ ਸਕੱਤਰ ਪੰਜਾਬੀ ਸਾਹਿਤ ਅਕੈਡਮੀ। ਇਹ ਸਾਰੀਆਂ ਸ਼ਖਸੀਅਤਾਂ ਨੇ ਅੱਜ ਦੇ ਸਮਾਗਮ ਨੂੰ ਚਾਰ ਚੰਨ ਲਾਏ ਨੇ ਤੇ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਸਾਰਾ ਸਮਾਗਮ ਸਫਲਤਾ ਸਹਿਤ ਸੰਪੂਰਨ ਹੋਇਆ ਹੈ। ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਜੈ ਕਿੱਥੋਂ?
ਇਹ ਲੁਧਿਆਣਾ ਲਾਈਵ ਤੋਂ।
ਲੁਧਿਆਣਾ ਲਾਈਵ ਤੋਂ। ਅੱਜ ਮੈਂ ਮਨਦੀਪ ਕੌਰ ਭਮਰਾ ਆਪਣੇ ਪਿਤਾ ਡਾਕਟਰ ਆਤਮ ਹਮਰਾਹੀ ਜੀ ਦੀ ਯਾਦ ਵਿੱਚ ਚੌਥਾ ਪੁਰਸਕਾਰ ਸਮਾਗਮ ਹੋਇਆ। ਇਹ ਪਹਿਲਾ ਡਾਕਟਰ ਸਰਬਜੀਤ ਜੀ ਨੂੰ ਦਿੱਤਾ ਸੀ, ਫਿਰ ਡਾਕਟਰ ਲਖਵਿੰਦਰ ਜੌਹਲ ਨੂੰ, ਤੀਸਰਾ, ਹਾਂ, ਇਹ ਚਲੋ ਚੌਥਾ ਪ੍ਰੋਗਰਾਮ ਹੈ ਇਹ, ਹੈ ਨਾ? ਤੇ ਇਹਦੇ ਵਿੱਚ ਹਾਂ ਦੋ ਇਕੱਠਾ ਹੈ, ਚੌਵੀ ਤੇ ਪੱਚੀ ਦਾ ਇਕੱਠਾ ਕੀਤਾ। ਇਹਦੇ ਵਿੱਚ ਡਾਕਟਰ ਨਿਰਮਲ ਜੌੜਾ, ਮੈਡਮ ਗੁਰਚਰਨ ਕੌਰ ਕੋਚਰ ਜੀ, ਅਹ ਡਾਕਟਰ ਦਵਿੰਦਰ ਸੈਫੀ, ਸੁਰਿੰਦਰ ਦੀਪ ਜਿਹੜੀ ਦਫ਼ਤਰ ਇੰਚਾਰਜ ਹੈ ਤੇ ਅਮਰਜੀਤ ਸ਼ੇਰਪੁਰੀ, ਇਹਨਾਂ ਪੰਜਾਂ ਨੂੰ ਸਨਮਾਨਿਤ ਕੀਤਾ ਗਿਆ। ਉਹਦੇ ਵਿੱਚ ਮਾਣ ਪੱਤਰ ਪੜ੍ਹੇ ਗਏ ਨੇ ਤੇ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਸਾਡੀਆਂ ਹੈਗੀਆਂ, ਉਹਨਾਂ ਨੇ ਸ਼ਮੂਲੀਅਤ ਕੀਤੀ ਹੈ। ਸੰਸਥਾ ਦੇ ਪ੍ਰਧਾਨ ਡਾਕਟਰ ਸਰਬਜੀਤ ਸਿੰਘ, ਚਿੰਤਨਸ਼ੀਲ ਸਾਹਿਤਧਾਰਾ ਦੇ ਵੀ ਪ੍ਰਧਾਨ ਨੇ ਡਾਕਟਰ ਗੁਲਜ਼ਾਰ ਸਿੰਘ ਪੰਧੇਰ, ਉਹ ਵੀ ਇੱਕ ਚਿੰਤਨਸ਼ੀਲ ਸਾਹਿਤਧਾਰਾ ਦੇ ਨਾਲ ਪ੍ਰਧਾਨ ਨੇ। ਡਾਕਟਰ ਸੁਖਦੇਵ ਸਿੰਘ ਸਿਰਸਾ ਸਾਡੇ ਰਹਿਨੁਮਾ ਨੇ, ਸਾਡੇ ਬਹੁਤ ਵੱਡੇ ਕੱਦਾਵਰ ਚਿੰਤਕ ਨੇ, ਆਲੋਚਕ ਨੇ। ਉਹਨਾਂ ਦਾ ਇਸ ਫੰਕਸ਼ਨ ਦੇ ਵਿੱਚ ਆਉਣਾ ਮੇਰੇ ਲਈ ਆਪਣੇ ਆਪ ਵਿੱਚ ਇੱਕ ਬਹੁਤ ਸੁਭਾਗ ਵਾਲੀ ਗੱਲ ਹੈ। ਵੀਰ ਜੀ ਡਾਕਟਰ ਹਰੀ ਸਿੰਘ ਜਾਚਕ ਬਹੁਤ ਵੱਡੇ ਸਿੱਖ ਚਿੰਤਕ ਨੇ, ਪੰਥਕ ਸ਼ਾਇਰ ਨੇ ਤੇ ਇਹਨਾਂ ਦਾ ਮੇਰੇ ਨਾਲ ਇੰਨਾ ਸਹਿਯੋਗ ਦੇਣਾ, ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਇਹਨਾਂ ਦਾ ਧੰਨਵਾਦ ਕਰ ਸਕਾਂ ਸਾਰਿਆਂ ਦਾ। ਮੇਰੇ ਨਾਲ ਜਿੰਨੇ ਵੀ ਮੇਰੇ ਵੀਰ ਭੈਣ ਜੁੜਦੇ ਨੇ, ਇਹ ਇੱਕ ਤਰ੍ਹਾਂ ਦਾ ਕਾਰਵਾਂ ਹੈ ਜਿਹਨੂੰ ਤੋਰਨ ਦੀ ਲੋੜ ਹੈ। ਸੱਚਮੁੱਚ ਜਿਹੜੇ ਸਾਡੇ ਬਜ਼ੁਰਗ ਕੰਮ ਕਰਕੇ ਗਏ ਨੇ, ਉਹਨਾਂ ਦੀਆਂ ਚੀਜ਼ਾਂ ਨੂੰ ਸੰਭਾਲਣਾ ਸਾਡਾ ਫਰਜ਼ ਬਣਦਾ, ਕਿਉਂਕਿ ਮੈਂ ਆਪ ਇੱਕ ਸਾਹਿਤਕਾਰ ਹਾਂ, ਕਵਿਤਾ ਲਿਖਦੀ ਹਾਂ। ਮੇਰੇ ਖੂਨ ਮੇਰੇ ਖੂਨ 'ਚ ਮੇਰੇ ਉਸੇ ਬਾਪ ਦਾ ਖੂਨ ਦੌੜਦਾ ਤੇ ਉਹ ਮੇਰੇ ਤੋਂ ਆਪੋ ਆਟੋਮੈਟਿਕਲੀ ਇਹ ਕੰਮ ਕਰਵਾ ਲੈਂਦਾ। ਮੈਂ ਕੋਈ ਬਹੁਤ ਜ਼ੋਰ ਨਹੀਂ ਲਾਉਂਦੀ, ਮਿਹਨਤ ਤਾਂ ਚਲੋ ਕਰਨੀ ਪੈਂਦੀ ਹੈ। ਮਤਲਬ ਮੈਂ ਇੰਨੇ ਜੋਗੀ ਹਾਂ ਵੀ ਨਹੀਂ ਕਿ ਮੈਂ ਜਿਹੜਾ ਕੰਮ ਇਹ ਕਰਦੀ ਹਾਂ। ਬਸ ਇੰਨੇ ਸ਼ਬਦਾਂ ਨਾਲ ਤੁਹਾਡਾ ਆਉਣ ਵਾਲਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ, ਤੁਸੀਂ ਇੰਨਾ ਸਾਥ ਦਿੰਦੇ ਹੋ। ਪੰਜਾਬੀ ਮਾਂ ਬੋਲੀ ਦੀ ਸਾਰੇ ਅਸੀਂ ਸੇਵਾ ਕਰਦੇ ਰਹੀਏ, ਇਹੀ ਸਾਡੀ ਕਮਾਈ ਹੈ। ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਨਾਲ ਜੋੜੀਏ। ਇਕੱਠ ਘੱਟ ਹੁੰਦਾ, ਛੋਟੇ ਸਮਾਗਮ ਹੋ ਜਾਂਦੇ ਨੇ, ਪਰ ਚਲੋ ਕੋਈ ਗੱਲ ਨਹੀਂ, ਜਿਹੜੇ ਆਉਂਦੇ ਨੇ ਬਹੁਤ ਕੀਮਤੀ ਹੁੰਦੇ ਨੇ। ਤੁਹਾਡਾ ਬਹੁਤ ਧੰਨਵਾਦ।
ਸਨਮਾਨਿਤ ਕੀਤਾ ਗਿਆ ਚੇਤਨਸ਼ੀਲ ਜਿਹੜੀ ਸੰਸਥਾ ਦੇ ਵੱਲੋਂ, ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਲੱਗ ਰਿਹਾ?
ਜੀ, ਮੈਂ ਡਾਕਟਰ ਦੇਵਿੰਦਰ ਸੈਫੀ। ਮੈਨੂੰ ਇੰਝ ਲੱਗਿਆ ਕਿ ਇਸ ਤਰ੍ਹਾਂ ਦੇ ਸਨਮਾਨ ਸਾਨੂੰ ਅੱਗੇ ਲਈ ਕੁਝ ਪ੍ਰੇਰਦੇ ਨੇ, ਸਾਡੀ ਜ਼ਿੰਮੇਵਾਰੀ ਵਧਾਉਂਦੇ ਨੇ ਔਰ ਬਹੁਤ ਸਾਰੀਆਂ ਸੰਸਥਾਵਾਂ ਸਨਮਾਨ ਦਿੰਦੀਆਂ ਨੇ, ਲੇਕਿਨ ਉਹਨਾਂ ਦੀ ਚੋਣ ਦੀ ਵਿਧੀ ਕੀ ਹੁੰਦੀ ਹੈ, ਉਹਦੇ ਵਿੱਚ ਬਹੁਤ ਸਾਰੇ ਕਈ ਵਾਰ ਤਣਾਅ ਹੁੰਦੇ ਨੇ, ਕਈ ਵਾਰ ਲਿਹਾਜ਼ਦਾਰੀਆਂ ਹੁੰਦੀਆਂ ਨੇ। ਤਾਂ ਜਦੋਂ ਇਸ ਤਰ੍ਹਾਂ ਦੇ ਸਨਮਾਨ ਲਈ ਅਚਾਨਕ ਹਾਕ ਵੱਜਦੀ ਹੈ ਤਾਂ ਉਸ ਵੇਲੇ ਮਨ ਖੁਸ਼ੀ ਹੁੰਦੀ ਹੈ ਮਨ ਦੇ ਵਿੱਚ, ਤੇ ਉਸ ਸ਼ਖਸੀਅਤ ਨੂੰ ਵੀ ਜਾਣਨ ਦਾ ਮੌਕਾ ਮਿਲਦਾ ਹੈ ਜਿਹਦੇ ਨਾਮ ਤੇ ਸਨਮਾਨ ਦਿੱਤਾ ਜਾ ਰਿਹਾ ਹੈ। ਅੱਜ ਡਾਕਟਰ ਆਤਮ ਹਮਰਾਹੀ ਹੋਰਾਂ ਦੀ ਨੇ ਜੋ ਦੇਣ ਦਿੱਤੀ ਹੈ ਸਾਹਿਤ ਨੂੰ, ਉਹਦੇ ਬਾਰੇ ਜਾਣਨ ਦਾ ਮੌਕਾ ਮਿਲਿਆ। ਉਸ ਤੋਂ ਪਹਿਲਾਂ ਵੀ ਜਦੋਂ ਮੇਰਾ ਨਾਮ ਅਨਾਉਂਸ ਹੋਇਆ, ਉਸ ਵੇਲੇ ਵੀ ਮੈਂ ਉਹਨਾਂ ਬਾਰੇ ਕੁਝ ਬਹੁਤ ਕੁਝ ਜਾਣਿਆ, ਸੁਣਿਆ, ਪੜ੍ਹਿਆ, ਮੁੜ ਤੋਂ ਉਹਨਾਂ ਨੂੰ ਵਿਚਾਰਿਆ, ਤਾਂ ਮੈਨੂੰ ਲੱਗਿਆ ਕਿ ਉਹਨਾਂ ਨੇ ਬਾਬੂ ਰਜਬ ਅਲੀ ਬਾਰੇ ਵੱਡਾ ਕੰਮ ਕੀਤਾ ਹੈ। ਉਸ ਤਰ੍ਹਾਂ ਦੇ ਜਿਹੜੇ ਮੌਲਿਕ ਕਾਰਜ ਨੇ, ਆਪਣੇ ਵਡੇਰਿਆਂ ਨੂੰ ਅੱਗੇ ਲੈ ਕੇ ਆਉਣਾ, ਔਰ ਉਹਨਾਂ ਦੇ ਲਈ ਉਹਨਾਂ ਨੇ ਮੌਲਿਕ ਸਿਰਜਣਾ ਵੀ ਕੀਤੀ ਹੈ, ਖੋਜ ਕਾਰਜ ਵੀ ਕੀਤੇ ਨੇ। ਸੋ ਉਹ ਸਾਰੇ ਕਾਰਜ ਜਿਹੜੇ ਨੇ ਉਹ ਆਪਣੇ ਆਪ ਵਿੱਚ ਮੁੱਲਵਾਨ ਨੇ, ਔਰ ਉਹਨਾਂ ਨੂੰ ਅੱਗੇ ਲੈ ਕੇ ਆਉਣਾ, ਉਹਨਾਂ ਦੀ ਯਾਦ ਨੂੰ ਸਿਮਰਨਾ, ਯਾਦ ਰੱਖਣਾ ਉਹਨਾਂ ਦੀ ਬੇਟੀ ਦੁਆਰਾ, ਡਾਕਟਰ ਮਨਦੀਪ ਕੌਰ ਭਮਰਾ ਦੁਆਰਾ, ਇਹ ਇੱਕ ਬਹੁਤ ਵੱਡਾ ਕਾਰਜ ਹੈ। ਬਹੁਤ ਬਹੁਤ ਸ਼ੁਕਰੀਆ ਜੀ।